ਅਕਸਰ ਅਸੀਂ ਵੇਖਦੇ ਹਾਂ ਕਿ ਘਰ ਬਣਾਉਣ 'ਤੇ ਲੱਖਾਂ ਰੁਪਏ ਲਾਉਣ ਦੇ ਬਾਵਜੂਦ ਵੀ ਕੁਝ ਹੀ ਸਮੇਂ ਬਾਅਦ ਕੰਧਾਂ 'ਤੇ ਪੇਂਟ ਫੁੱਲਣ ਲੱਗ ਜਾਂਦਾ ਹੈ ਜਾਂ ਸਲਾਬ ਆ ਜਾਂਦੀ ਹੈ। ਇਹ ਸਿਰਫ ਘਰ ਦੀ ਦਿੱਖ ਖਰਾਬ ਨਹੀਂ ਕਰਦੀ, ਸਗੋਂ ਕੰਧਾਂ ਦੀ ਮਜ਼ਬੂਤੀ ਵੀ ਘਟਾਉਂਦੀ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਇਹ ਸਲਾਬ ਆਉਂਦੀ ਕਿਉਂ ਹੈ ਅਤੇ ਇਸ ਦਾ ਕੋਈ ਪੱਕਾ ਹੱਲ ਹੈ, ਕੀ ਹੱਲ ਹੋ ਸਕਦਾ। ਪਹਿਲਾਂ ਤਾਂ ਆਪਾਂ ਇਲਾਜ ਤਾਂ ਕਰਾਂਗੇ ਜੇ ਆਪਾਂ ਨੂੰ ਇਹ ਬਿਮਾਰੀ ਦਾ ਪਤਾ ਹੋਊਗਾ ਤੇ ਫੇਰ ਹੀ ਉਸ ਦਾ ਇਲਾਜ ਹੋ ਸਕਦਾ। ਤੇ ਸਲਾਬ ਆਉਣ ਦੇ ਮੁੱਖ ਤਿੰਨ ਜਾਂ ਚਾਰ ਕਾਰਨ ਹੁੰਦੇ ਹਨ। ਜੇਕਰ ਛੱਤ 'ਤੇ ਪਾਣੀ ਖੜ੍ਹਾ ਰਹਿੰਦਾ ਹੈ ਜਾਂ ਵਾਟਰਪਰੂਫਿੰਗ ਸਹੀ ਨਹੀਂ ਹੋਈ, ਤਾਂ ਪਾਣੀ ਹੇਠਾਂ ਕੰਧਾਂ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਹੋ ਜਾਂਦੀ ਹੈ ਪਾਈਪ ਦੀ ਲੀਕੇਜ। ਕਈ ਵਾਰ ਅੰਦਰੂਨੀ ਪਾਈਪਾਂ ਦੇ, ਮਤਲਬ ਕਿ ਅੰਦਰਲੇ ਪਾਸੇ ਬਾਥਰੂਮ ਦੇ ਵੀ ਪਾਈਪਾਂ ਹੁੰਦੀਆਂ ਜਾਂ ਕਿਚਨ ਦੀਆਂ ਪਾਈਪਾਂ ਆ ਜਾਂਦੀਆਂ, ਉਹਨਾਂ ਵਿੱਚ ਜੋੜ ਵੀ ਲੀਕ ਹੋਣ ਲੱਗ ਜਾਂਦੇ ਆ, ਜਿਸ ਦਾ ਆਪਾਂ ਨੂੰ ਪਤਾ ਨਹੀਂ ਲੱਗਦਾ, ਪਰ ਬਾਹਰੋਂ ਪਤਾ ਲੱਗਦਾ ਜਦੋਂ ਸਲਾਬ ਆਉਣੀ ਸ਼ੁਰੂ ਹੋ ਜਾਂਦੀ ਹੈ। ਅਤੇ ਤੀਜਾ ਕਾਰਨ ਅਸੀਂ ਮੰਨਦੇ ਹਾਂ ਜਾਂ DPC ਦਾ ਫੇਲ ਹੋ ਜਾਣਾ। ਜੇਕਰ ਜ਼ਮੀਨੀ ਦਾ ਪਾਣੀ ਕੰਧਾਂ ਰਾਹੀਂ ਉੱਪਰ ਚੜ੍ਹਨ ਲੱਗ ਜਾਵੇ, ਤਾਂ ਇਸ ਦਾ ਮਤਲਬ ਇਹੀ ਹੈ ਕਿ DPC ਤੁਹਾਡੀ ਫੇਲ ਹੋ ਚੁੱਕੀ ਹੈ। ਮਤਲਬ ਕਿ ਜਿਹਨੂੰ ਆਪਾਂ DPC full form ਹੋ ਜਾਂਦੀ ਹੈ ਡੈਂਪ ਪ੍ਰੂਫ ਕੋਰਸ, ਉਹ ਸਹੀ ਤਰੀਕੇ ਨਾਲ ਨਹੀਂ ਪਾਈ ਗਈ। ਅਤੇ ਇੱਕ ਹੋ ਜਾਂਦਾ ਬਾਹਰਲੀਆਂ ਕੰਧਾਂ ਵਿੱਚ ਤਰੇੜਾਂ ਆ ਜਾਂਦੀਆਂ ਜਦੋਂ, ਤਾਂ ਮੀਂਹ ਦਾ ਪਾਣੀ ਬਾਹਰਲੀ ਕੰਧ ਵਿੱਚ ਦੀ ਤਰੇੜਾਂ ਰਾਹੀਂ ਅੰਦਰ ਆਉਣ ਲੱਗ ਜਾਂਦਾ ਹੈ। ਹੁਣ ਗੱਲ ਕਰਦੇ ਹਾਂ ਇਸ ਦੇ ਹੱਲ ਬਾਰੇ। ਜੇਕਰ ਸਲਾਬ ਥੋੜ੍ਹੀ ਹੈ ਜਾਂ ਬਹੁਤ ਹੀ ਜ਼ਿਆਦਾ ਹੈ, ਤਾਂ ਇਸ ਨੂੰ ਠੀਕ ਕਰਨ ਦੇ ਵੱਖੋ ਵੱਖ ਤਰੀਕੇ ਆ। ਅਤੇ ਸਭ ਤੋਂ ਪਹਿਲਾਂ ਲੀਕੇਜ ਦੇ ਸਰੋਤ ਆ। ਪਹਿਲਾਂ ਤਾਂ ਉਹਨਾਂ ਨੂੰ ਲੀਕੇਜ ਨੂੰ ਉਹਨੂੰ ਬੰਦ ਕਰੋ, ਉਹਦੀ ਮੰਨ ਲਓ ਖੁਦਾਈ ਕਰਕੇ ਉਹਦਾ ਜੋੜ ਸਹੀ ਤਰੀਕੇ ਨਾਲ ਲਾਓ, ਜਾਂ ਛੱਤ ਵਿੱਚ ਦੀ ਪਾਣੀ ਥੱਲੇ ਆ ਰਿਹਾ ਤਾਂ ਉਸ ਨੂੰ ਪਹਿਲਾਂ ਰਿਪੇਅਰ ਕਰੋ, ਨਹੀਂ ਤਾਂ ਕੰਧਾਂ ਜਿੰਨਾ ਮਰਜ਼ੀ ਪੇਂਟ ਕਰ ਲਓ, ਸਲਾਬ ਦੁਬਾਰਾ ਤੁਹਾਡੇ ਘਰ 'ਚ ਆਵੇਗੀ ਹੀ ਆਵੇਗੀ। ਅਤੇ ਜਿਸ ਜਗ੍ਹਾ 'ਤੇ ਸਲਾਬ ਆਈ ਜਾਂਦੀ ਹੈ, ਉੱਥੋਂ ਪੁਰਾਣਾ ਪਲਸਤਰ ਲਾਹੋ, ਪੇਂਟ ਚੰਗੀ ਤਰ੍ਹਾਂ ਲੋਹੇ ਦੇ ਬੁਰਸ਼ ਨਾਲ ਉਹਨੂੰ ਪਹਿਲਾਂ ਸਾਫ਼ ਕਰ ਲਓ। ਹੁਣ ਬਾਜ਼ਾਰ ਵਿੱਚ ਵਧੀਆ ਕੰਪਨੀ ਦੇ ਜਿਵੇਂ ਡਾਕਟਰ ਫਿਕਸਡ ਜਾਂ ਸਿੱਕਾ ਅਤੇ ਵਾਟਰਪਰੂਫ ਕੈਮੀਕਲ ਮਿਲਦੇ ਹਨ। ਇਹਨੂੰ ਸੀਮਟ ਵਿੱਚ ਮਿਲਾ ਕੇ ਉੱਥੇ ਇੱਕ ਜਾਂ ਦੋ ਕੋਟ ਲਗਾਓ। ਇਹ ਅਕਸਰ ਹੀ ਸਾਰੇ ਆਮ ਬਾਜ਼ਾਰਾਂ ਵਿੱਚੋਂ ਹੁਣ ਮਿਲਣ ਲੱਗ ਗਏ ਆ। ਅਤੇ ਫਿਰ ਉਹਦੇ 'ਤੇ ਨਵਾਂ ਪਲਾਸਟਰ ਕਰੋ। ਕੈਮੀਕਲ ਲਗਾਉਣ ਤੋਂ ਬਾਅਦ ਵਾਟਰਪਰੂਫ ਸੀਮਟ ਨਾਲ ਦੁਬਾਰਾ ਪਲਾਸਟਰ ਕਰੋ ਅਤੇ ਸੁੱਕਣ ਤੋਂ ਬਾਅਦ ਹੀ ਪੁੱਟੀ ਜਾਂ ਪੇਂਟ ਉਹਦੇ ਉੱਤੇ ਕਰੋ। ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸੁੱਕ ਲੈਣ ਦਿਆ ਜੋ। ਅਤੇ ਹੁਣ ਜੇ ਆਪਾਂ DPC ਦੀ ਗੱਲ ਕਰੀਏ, DPC ਦਾ ਮਤਲਬ ਇਹ ਹੁੰਦਾ ਹੈ ਕਿ ਥੱਲੜੀ ਸਲਾਬ ਆਪਣੀ ਉੱਪਰ ਵੱਲ ਨੂੰ ਨਾ ਜਾਵੇ। ਅਤੇ ਹੁਣ ਜਿਹੜੀ ਤੁਸੀਂ ਫੋਟੋ ਵਿੱਚ ਇਹ ਸਲਾਬ ਦੇਖ ਰਹੇ ਹੋ, ਇਹ ਤੁਸੀਂ ਦੇਖ ਸਕਦੇ ਹੋ ਕਿ ਫਰਸ਼ ਲੱਗਣ ਤੋਂ ਬਾਅਦ ਉੱਪਰ ਵੱਲ ਨੂੰ ਚੜ੍ਹ ਰਹੀ ਹੈ। ਇਹਦਾ ਮਤਲਬ ਇਹ ਹੈ ਕਿ ਜਿਹੜੀ ਆਪਾਂ DPC ਪਾਈ ਸੀ, ਉਹ ਇੱਕ ਹਿਸਾਬ ਨਾਲ ਫੇਲ ਹੋ ਚੁੱਕੀ ਹੈ। ਫੇਲ ਤਾਂ ਹੋ ਚੁੱਕੀ ਹੈ ਕਿਉਂਕਿ ਉਹਦੇ ਬਰਾਬਰ ਆਪਾਂ ਫਰਸ਼ ਲਾ ਦਿੱਤਾ ਅਤੇ ਜਿਹੜੀ ਉਹ ਫਰਸ਼ ਲੱਗਣ ਦੇ ਨਾਲ ਥੱਲੜੀ ਸਲਾਬ ਉੱਪਰ ਜਾਣ ਲੱਗ ਗਈ। ਅਤੇ ਇਹ ਆਪਾਂ ਹੁਣ ਪਹਿਲਾਂ ਇਹਦਾ ਸੋਲਿਊਸ਼ਨ ਕਰ ਸਕਦੇ ਸੀਗੇ ਕਿ DPC ਤੋਂ ਥੱਲੇ ਥੱਲੇ ਫਰਸ਼ ਰਹਿ ਜਾਵੇ, ਜਿੱਥੋਂ ਤੱਕ DPC ਆ, ਉਦੋਂ ਥੱਲੇ ਥੱਲੇ ਫਰਸ਼ ਖਤਮ ਹੋ ਜਾਵੇ। ਸਕਾਰਟਿੰਗ ਵੀ ਲਾਉਣੀ ਆਪਾਂ, ਉਹਦੇ ਥੱਲੇ ਥੱਲੇ ਹੀ ਖਤਮ ਕਰ ਦਿਓ, ਤਾਂ ਜਾ ਕੇ ਆਪਣਾ ਸਲਾਬ ਦਾ ਹੱਲ ਹੋ ਸਕਦਾ ਹੈ। ਜੇ ਆਪਾਂ ਫਰਸ਼ ਇੱਦਾਂ ਹੀ ਬਰਾਬਰ ਰੱਖਦੇ ਰਵਾਂਗੇ DPC ਦੇ, ਤਾਂ ਉਹਦਾ ਫਿਰ ਹੱਲ ਹੈ ਨਹੀਂ ਗਾ, ਕਿਉਂਕਿ ਥੱਲੜੀ ਸਲਾਬ ਉੱਪਰ ਚੜ੍ਹਨ ਲੱਗ ਗਈ, ਉਹਦਾ ਆਪਾਂ ਕੋਈ ਹੱਲ ਕਰ ਹੀ ਨਹੀਂ ਸਕਦੇ। ਜੇ ਕੋਈ ਲੀਕੇਜ ਦਾ ਖਤਰਾ ਹੈ, ਉਹਦਾ ਤਾਂ ਆਪਾਂ ਬਾਅਦ 'ਚ ਵੀ ਸੋਲਿਊਸ਼ਨ ਕਰ ਸਕਦੇ ਹਾਂ, ਪਾਣੀ ਲੀਕ ਬੰਦ ਕਰਤਾ ਅਤੇ ਸਲਾਬ ਆਉਣੀ ਖਤਮ ਹੋ ਗਈ। ਪਰ ਜਿਹੜੀ ਹੁਣ ਥੱਲੋਂ ਸਲਾਬ ਤਾਂ ਆ ਰਹੀ ਹੈ, ਇਹਦਾ ਹੁਣ ਆਪਾਂ ਪਹਿਲਾਂ ਹੀ ਹੱਲ ਕਰ ਸਕਦੇ ਸੀ, ਹੁਣ ਇਹਦਾ ਹੱਲ ਕੁਛ ਵੀ ਨਹੀਂ ਹੋ ਸਕਦਾ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਹਾਡਾ ਕੋਈ ਸਵਾਲ ਹੈ ਤਾਂ ਕਮੈਂਟ ਵਿੱਚ ਪੁੱਛ ਸਕਦੇ ਹੋ। ਧੰਨਵਾਦ।